ਮੈਨੂੰ ਇਹ ਗੱਲ ਦਾ ਪਤਾ ਵਾ ਕਿ ਬਾਬਾ ਜੀ ਦੇ ਚਰਨ ਛੋਹ ਹੈ ਧਰਤੀ। ਇੱਕ ਮੈਂ ਹੁਣ ਸੰਖੇਪ 'ਚ ਹੋਰ ਗੱਲ ਕਰਨੀ ਆ, ਜਿਹੜੀ ਮੈਂ ਆਮ ਮੀਡੀਆ 'ਚ ਨਹੀਂ ਕਰਦਾ, ਪਰ ਮੈਂ ਹੁਣ ਤੁਸੀਂ ਗੱਲ ਕੀਤੀ ਆ ਤਾਂ ਮੈਂ ਕਰਨੀ ਆ। ਦਸ਼ਮੇਸ਼ ਸਕੂਲ ਵਾਲੀ ਜਿਹੜੀ ਗਲੀ ਹੈ ਨਾ, ਇਹ ਸੜਕ ਹੀ ਨਾ ਜਿਹੜੀ ਆਪਾਂ ਗਲੀ ਬਣਾਈ ਆ, ਮੈਨੂੰ ਅੱਜ ਯਾਦ ਆ ਕਿ ਮੈਂ ਉਦੋਂ ਤੀਜੀ ਚੌਥੀ 'ਚ ਪੜ੍ਹਦਾ ਹੋਣਾ ਆ, ਜਦੋਂ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ, ਮਤਲਬ ਕਿ ਦਸ਼ਮੇਸ਼ ਸਕੂਲ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦਾ ਭੋਗ ਸੀ ਤੇ ਉਹ ਆਏ ਸੀ। ਤੇ ਮੈਨੂੰ ਅੱਜ ਵੀ ਯਾਦ ਆ ਕਿ ਜਿਹੜੇ ਪ੍ਰਿੰਸੀਪਲ ਗੁਰਦੀਪ ਸਿੰਘ ਜੀ ਸੀ, ਸਾਨੂੰ ਬੱਚਿਆਂ ਦੀ ਲਾਈਨ ਬਣਾਈ ਦੋਵੇਂ ਪਾਸੇ। ਮੇਰਾ ਦੋਸਤ ਵਾ ਰਛਪਾਲ ਸਿੰਘ, ਮੇਰਾ ਕਲਾਸ ਫੈਲੋ ਆ, ਇਹ ਵੀ ਸੀ ਮੇਰੇ ਨਾਲ। ਸਾਨੂੰ ਫੁੱਲ ਫੜਾਤੇ ਆ ਤੇ ਅਸੀਂ ਫੁੱਲ ਜਿਹੜੇ ਆ ਉਹਨਾਂ ਦੇ ਚਰਨਾਂ 'ਚ ਅਰਪਣ ਕੀਤੇ ਆ। ਤੇ ਜਦੋਂ ਪੰਚਾਇਤ ਬਣੀ ਆ, ਜਦੋਂ ਦਸ਼ਮੇਸ਼ ਸਕੂਲ ਵਾਲੇ ਉਹ ਆਪਣੇ ਅਰਸ਼ ਹੋਣੀ ਹੈਗੇ ਸੀ, ਉਹਨਾਂ ਨੇ ਕਹੀ ਗਲੀ ਬਣਾਉਣੀ ਆ, ਉਹਨਾਂ ਨੂੰ ਮੈਂ ਇਹ ਗੱਲ ਨਹੀਂ ਕਹੀ, ਪਰ ਮੈਂ ਕਹਿਣੀ ਚਾਹੁੰਦਾ ਕਿ ਮੇਰਾ ਮੇਨ ਕਾਰਨ ਸਭ ਤੋਂ ਪਹਿਲਾਂ ਗਲੀ ਬਣਾਉਣ ਵਾਲਾ ਵੀ ਉਹ ਸੀ ਕਿ ਉਹ ਵੀ ਜਿਹੜੀ ਸੀ ਸੰਤਾਂ ਦੇ ਚਰਨ ਛੋਹ ਪ੍ਰਾਪਤ ਜਿਹੜੀ ਸੀ ਗਲੀ।
ਬੋਲੇ ਸੋ ਨਿਹਾਲ।